ਕੀ ਆ?
ਧੰਨ ਧੰਨ ਸ਼੍ਰੀ ਨਾਨਕ ਦੇਵ ਜੀ ਤੇ ਰਾਮਦਾਸ ਜੀ ਪ੍ਰਕਾਸ਼ ਦਿਹਾੜੇ ਵਿੱਚ ਸਮੂਹ ਪੱਤਰਕਾਰ ਭਾਈਚਾਰੇ ਨੇ ਅੱਜ ਸਿਵਲ ਹਸਪਤਾਲ ਜਲੰਧਰ ਵਿਖੇ ਲਗਾਇਆ ਗਿਆ ਅਟੁੱਟ ਚਾਹ ਦੇ ਲੰਗਰ, ਜਿੱਥੇ ਧਾਰਮਿਕ ਤੇ ਰਾਜਨੀਤਿਕ ਜਥੇਬੰਦੀਆਂ ਪਹੁੰਚੀਆਂ ਹਨ, ਉੱਥੇ ਇਲਾਕੇ ਦੇ ਰਾਜਨੀਤਿਕ ਸੰਸਥਾਵਾਂ ਵੀ ਪਹੁੰਚੀਆਂ ਹਨ, ਉਹਨਾਂ ਦੇ ਸੇਵਾ ਕਰਦੇ ਹੋਏ ਤੁਸੀਂ ਦੇਖ ਰਹੇ YouTube channel ਤੇ। ਅੱਜ ਧੰਨ ਧੰਨ ਨਾਨਕ ਦੇਵ ਪ੍ਰਕਾਸ਼ ਦਿਹਾੜੇ ਤੇ ਰਾਮਦਾਸ ਦੇ ਪ੍ਰਕਾਸ਼ ਦਿਹਾੜੇ ਵਿੱਚ ਸਮੂਹ ਪੱਤਰਕਾਰ ਭਾਈਚਾਰੇ ਨੇ ਅਟੁੱਟ ਲੰਗਰ ਲਗਾਏ ਗਏ ਹਨ, ਚਾਹ ਦੇ ਲੰਗਰ ਲਗਾਏ ਗਏ ਹਨ। ਆਓ ਗੱਲਬਾਤ ਕਰੀਏ ਜੋ ਅੱਜ ਇਸ ਸ਼ਮੂਲੀਅਤ ਕਰ ਰਹੇ ਹਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੋਗਿੰਦਰਪਾਲ ਸ਼ਰਮਾ, ਆਮ ਆਦਮੀ ਪਾਰਟੀ ਜਲੰਧਰ ਨਾਰਥ ਤੋਂ। ਔਰ ਅੱਜ ਜੋ ਇਹ ਸਾਡੇ ਬਹੁਤ ਹੀ ਵਧੀਆ ਪੱਤਰਕਾਰ ਭਾਈਚਾਰੇ ਨੇ ਰਲ ਮਿਲ ਕੇ ਜਿਹੜਾ ਇਹ ਲੰਗਰ ਲਾਇਆ, ਸਭ ਤੋਂ ਵਧੀਆ ਦਾਨ ਇਹ ਆ। ਬਾਕੀ ਤੇ ਆਪਾਂ ਸਾਰਾ ਦਿਨ ਚੋਰੀਆਂ ਠੱਗੀਆਂ ਮਾਰਦੇ ਰਹਿੰਦੇ ਆ, ਪਰ ਜਿਹੜਾ ਇਹ ਦਾਨ ਕਰਨਾ ਵਾ, ਇਹਦਾ ਅਗਲੀ ਦਰਗਾਹ ਦੇ ਵਿੱਚ ਵੀ ਹਿਸਾਬ ਹੋਣਾ ਵਾ। ਸੋ ਮੈਂ ਤੇ ਹਰੇਕ ਬੰਦੇ ਨੂੰ ਕਹਿੰਦਾ ਵੀ ਆਪਣਾ ਦਸਵੰਧ ਕੱਢਿਆ ਕਰੋ, ਛੋਟੀਆਂ ਛੋਟੀਆਂ ਕਮੇਟੀਆਂ ਬਣਾਓ, ਜ਼ਿਆਦਾ ਆਪਣੇ ਆਪ ਨੂੰ ਵੱਡਿਆਂ ਬਣਾ ਕੇ ਕੁਛ ਨਹੀਂ ਲੈਣਾ। ਲੋਕਾਂ ਦਾ ਸਾਥ ਦਿਓ, ਗਰੀਬ ਦਾ ਸਾਥ ਦਿਓ, ਸਾਰੇ ਇੱਕ ਮਿੱਕ ਹੋ ਕੇ ਰਹੋ। ਔਰ ਇਹ ਸਾਡਾ ਪੰਜਾਬ ਸੋਨੇ ਦੀ ਚਿੜੀ ਆ, ਇਹ ਹੱਸਦਾ ਵਸਦਾ ਰਵੇ। ਔਰ ਮੈਂ ਫਿਰ ਦੁਬਾਰਾ ਸਾਧ ਸੰਗਤ ਅੱਗੇ ਇਹੋ ਬੇਨਤੀ ਕਰਦਾ ਕਿ ਮੁਬਾਰਕ ਪੱਤਰਕਾਰ ਭਾਈਚਾਰੇ ਨੂੰ, ਜਿਨ੍ਹਾਂ ਨੇ ਐਡਾ ਵਧੀਆ ਉਪਰਾਲਾ ਕੀਤਾ, ਦੁੱਧ ਦਾ, ਬਿਸਕੁਟ ਦਾ ਲੰਗਰ ਲਾਇਆ, ਤਾਂ ਲਾਇਆ ਵੀ ਉਸ ਜਗ੍ਹਾ ਤੇ ਜਿੱਥੇ ਹਰੇਕ ਬੰਦੇ ਨੂੰ ਲੋੜ ਆ, ਸਰਕਾਰੀ ਹਸਪਤਾਲ ਦੇ ਵਿੱਚ। ਸੋ ਪਰਮਪਿਤਾ ਪਰਮਾਤਮਾ ਅੱਗੇ ਇਹੋ ਹੀ ਮੇਰੀ ਅਰਦਾਸ ਆ ਕਿ ਪਰਮਾਤਮਾ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੀਂ, ਇਸੇ ਤਰ੍ਹਾਂ ਹੀ ਇਹ ਸੇਵਾ ਕਰਦੇ ਰਹਿਣ। ਜਿੱਥੇ ਸਾਡੇ ਯੋਗਦਾਨ ਦੀ ਲੋੜ ਪਈ, ਅਸੀਂ ਵੀ ਤਨ ਮਨ ਧਨ ਦੇ ਨਾਲ ਇਹਨਾਂ ਦੇ ਨਾਲ ਖੜ੍ਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਅੱਜ ਐਡਾ ਵਧੀਆ ਤੇ ਪਵਿੱਤਰ ਲੰਗਰ ਪੱਤਰਕਾਰ ਭਾਈਚਾਰੇ ਨੇ ਲਾਇਆ ਜਲੰਧਰ ਦੇ ਵਿੱਚ, ਸਿਵਲ ਹਸਪਤਾਲ ਦੇ ਵਿੱਚ ਲਗਾਇਆ ਹੈ। ਸੋ ਪਰਮਪਿਤਾ ਪਰਮਾਤਮਾ ਅੱਗੇ ਇਹੋ ਹੀ ਅਰਦਾਸ ਆ ਕਿ ਹਰੇਕ ਬੰਦੇ ਦੇ ਮਨ ਵਿੱਚ ਲੰਗਰ ਲਾਉਣ ਦੀ, ਦਾਨ ਪੁੰਨ ਕਰਨ ਦੀ ਆਦਤ ਪਾਵੀਂ। ਇਹ ਕੋਈ ਛੋਟੀ ਗੱਲ ਨਹੀਂ, ਸਭ ਤੋਂ ਵਧੀਆ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਹੋਰ ਇਹਨਾਂ ਨਾਲ ਗੱਲਬਾਤ ਕਰੀਏ, ਅੱਜ ਉਹ ਇੱਥੇ ਲੰਗਰ ਦੀ ਸ਼ਮੂਲੀਅਤ ਕੀਤੀ ਹੈ ਨਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਗੁਰਪੁਰਬ ਦੇ ਉਪਲਕਸ਼ ਦੇ ਵਿੱਚ ਪੱਤਰਕਾਰ ਭਾਈਚਾਰੇ ਵੱਲੋਂ ਜਿਹੜਾ ਕਿ ਸਰਕਾਰੀ ਹਸਪੀਟਲ, ਸਿਵਲ ਹਸਪੀਟਲ ਦੇ ਵਿੱਚ ਇੱਕ ਵਿਸ਼ਾਲ ਲੰਗਰ ਲਗਾਇਆ ਗਿਆ ਹੈ। ਔਰ ਅੱਜ ਇੱਥੇ ਬਹੁਤ ਸਾਰੇ ਜਿਹੜੇ ਮਰੀਜ਼ ਵੀ ਹੈ, ਉਹ ਵੀ ਇਸ ਲੰਗਰ ਦਾ ਜਿਹੜਾ ਲਾਭ ਲੈ ਰਹੇ ਹੈ। ਔਰ ਇਸੇ ਤਰ੍ਹਾਂ ਹੀ ਸਾਰੇ ਸਮਾਜ ਨੂੰ ਉਸ ਜਗ੍ਹਾ 'ਤੇ ਲੰਗਰ ਲਗਾਉਣੇ ਚਾਹੀਦੇ ਆ ਜਿੱਥੇ ਕਿ ਸਮਾਜ ਦੇ ਕੋਈ ਮਰੀਜ਼ ਜਾਂ ਕੋਈ ਆਉਂਦਾ ਜਾਂਦਾ ਵਸਦਾ ਰਸਤਾ ਹੋਵੇ। ਔਰ ਇੱਥੇ ਮੈਂ ਬਹੁਤ ਦੇਖ ਰਿਹਾ, ਸਾਰੇ ਮਰੀਜ਼ ਚਾਹ ਬਿਸਕੁਟ ਦਾ ਜਿਹੜਾ ਲੰਗਰ ਹੈ ਪੱਤਰਕਾਰ ਭਾਈਚਾਰੇ ਵੱਲੋਂ ਲਗਾਇਆ ਗਿਆ ਹੈ। ਤੇ ਹੋਰ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵਾਂ ਕਿ ਆਓ, ਸਰਕਾਰੀ ਹਸਪੀਟਲ ਦੇ ਵਿੱਚ ਜਿੰਨਾ ਵੀ ਹੋ ਸਕੇ ਤੁਸੀਂ ਲੰਗਰ ਲੈ ਕੇ ਆਓ, ਤਾਂ ਕਿ ਇੱਥੇ ਜਿਹੜੇ ਗਰੀਬ ਪਰਿਵਾਰ ਜਾਂ ਹੋਰ ਵੀ ਕੋਈ ਅੱਛੇ ਘਰਾਂ ਤੋਂ ਲੋਕ ਆਉਂਦੇ, ਉਹ ਇਸ ਲੰਗਰ ਦਾ ਜਿਹੜਾ ਫਾਇਦਾ ਚੱਕਣ। ਔਰ ਗੁਰਪੁਰਬ ਦੇ ਉਪਲਕਸ਼ ਵਿੱਚ ਇਹ ਲਗਾਇਆ ਗਿਆ ਲੰਗਰ ਪੱਤਰਕਾਰ ਭਾਈਚਾਰੇ ਵੱਲੋਂ, ਮੈਂ ਸਾਰਿਆਂ ਨੂੰ, ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਔਰ ਪੱਤਰਕਾਰ ਵੀਰਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ ਕਿ ਜਿਹੜੇ ਅੱਛੇ ਕੰਮ, ਅੱਛੀ ਸੁਸਾਇਟੀ ਨਾਲ, ਅੱਛੇ ਜਿਹੜੇ ਨਾਲ ਸਾਥੀ ਲੈ ਕੇ ਇਹ ਕੰਮ ਕਰਦੇ ਆ। ਔਰ ਜਿੱਥੇ ਵੀ ਤੁਹਾਨੂੰ ਸਾਡੀ ਲੋੜ ਹੋਏਗੀ, ਅਸੀਂ ਤੁਹਾਡੇ ਨਾਲ ਤਨ ਮਨ ਧਨ ਦੇ ਨਾਲ ਹਮੇਸ਼ਾ ਤੁਹਾਡੇ ਨਾਲ ਖੜ੍ਹੇ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਵਰਕ ਜੋ ਵੀ ਜੇ ਕੰਮ ਕਰਦੇ, ਕਿਹੜੇ ਅਹੁਦੇ ਤੇ ਕਰਦੇ, ਕਿਹੜੀ ਪਾਰਟੀ ਸੰਬੰਧ ਆ?
ਮੈਂ ਜੀ, ਮੇਰਾ ਨਾਮ ਸਾਹਿਲ ਸੇਠੀ ਹੈ, ਮੈਂ ਸਮਾਜ ਸੇਵਕ ਹਾਂ। ਔਰ ਮੇਰੇ ਚਾਚਾ ਜੀ ਜਿਵੇਂ ਹੁਣੇ ਤੁਹਾਨੂੰ ਦੱਸਿਆ ਸਾਰਾ, ਤੇ ਮੈਂ ਸਮਾਜ ਦੇ ਵਿੱਚ ਕਿਤੇ ਵੀ ਕਿਸੇ ਤਰੀਕੇ ਦੀ ਵੀ ਕੋਈ ਲੋੜ ਹੋਵੇ, ਮੈਂ ਸਮਾਜ 'ਚ ਹਮੇਸ਼ਾ ਲੋਕਾਂ ਦੇ, ਗਰੀਬਾਂ ਦੇ, ਜਿੰਨਾ ਜੋਗਾ ਵੀ ਹੋਵਾਂ, ਮੈਂ ਉਹਨਾਂ ਦੇ ਕੰਮ ਆਉਂਦਾ ਵਾਂ ਔਰ ਆਉਂਦਾ ਰਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਗੱਲਬਾਤ ਕਰੀਏ ਜੋ ਸਾਡੇ ਨਾਲ ਧਾਰਮਿਕ ਤੇ ਰਾਜਨੀਤਿਕ ਅੱਜ ਜਿੱਥੇ ਧੰਨ ਧੰਨ ਰਾਮ ਦੇ ਸਮੂਹ ਪੱਤਰਕਾਰਾਂ ਨੇ ਅਟੁੱਟ ਲੰਗਰ ਸਿਵਲ ਹਸਪਤਾਲ ਜਲੰਧਰ ਵਿਖੇ ਲਗਾਇਆ। ਤੁਸੀਂ ਦੇਖ ਰਹੇ ਹੋ ਗੱਡੀਆਂ ਅਸ ਬਹੁਤ ਜਾਂ ਲੰਗਰ ਛਕਦੇ ਸੰਗਤਾਂ, ਗਰੀਬ ਗੁਰਬੇ ਜੋ ਗੱਡੀਆਂ ਖੜ੍ਹੀਆਂ ਨਾ ਆ, ਉਹਨਾਂ ਨੇ ਗੱਲਬਾਤ ਕਰੀਏ ਜੋ ਵਾਤਾਵਰਨ ਸੰਬੰਧੀ ਜੋ ਕੋਈ ਪਿੱਛੇ ਡਿਸਪਿਊਟ ਚੱਲਦਾ ਸੀ, ਐਸਪੀ ਡੀਐਸਪੀ ਨੂੰ ਵੀ ਅਸੀਂ ਮੰਗ ਪ੍ਰਸ਼ਾਸਨ ਮੰਗ ਦਿੱਤਾ ਕਿ ਬਿਨਾਂ ਅਥਾਰਟੀ ਤੋਂ ਬਗੈਰ, ਸਰਕਾਰ ਦੀ ਅਥਾਰਟੀ ਤੋਂ ਬਗੈਰ ਜੋ ਇੱਥੇ ਬੂਟੇ ਪੱਟੇ ਗਏ ਸਨ, ਲਗਾਏ 50, 100-100 ਸਾਲ ਦੇ ਜੋ, ਉਹਨਾਂ ਬਾਰੇ ਗੱਲਬਾਤ ਕੀ ਕਹਿਣਾ ਚਾਹੁੰਦੇ ਆ? ਸਤਿ ਸ਼੍ਰੀ ਅਕਾਲ ਸਰ ਜੀ। ਜੋ ਪਿੱਛੇ ਸਿਵਲ ਹਸਪਤਾਲ ਵਿੱਚ ਕਾਫੀ ਡਿਸਪਿਊਟ ਚੱਲੇ, ਪ੍ਰਸ਼ਾਸਨ ਦੀ ਜੋ ਵੀ ਹੈਗਾ ਮੰਗ ਹੈ ਕਿ ਧਾਰਮਿਕ ਜਥੇਬੰਦੀਆਂ ਦਾ, ਰਾਜਨੀਤਿਕ ਜਥੇਬੰਦੀਆਂ ਦਾ ਜੋ ਬਿਨਾਂ ਆਗਿਆ ਤੋਂ ਬਗੈਰ ਜੋ ਤੁਸੀਂ ਦੇਖਦੇ ਆ, ਆਹ ਦਰਖਤ ਜੋ ਬਿਨਾਂ ਕਟਾਏ ਗਏ, ਕੱਟੇ ਗਏ ਸੀ ਜੋ ਬਹੁਤ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਮੈਂ ਤੇ ਜੋਗਿੰਦਰਪਾਲ ਸ਼ਰਮਾ, ਆਮ ਆਦਮੀ ਪਾਰਟੀ ਜਲੰਧਰ ਨਾਰਥ ਤੋਂ, ਮੈਂ ਤੇ ਇੱਕੋ ਹੀ ਇਹ ਮੰਗ ਕਰਦਾ ਵਾਂ ਉਹਨਾਂ ਬੇਸ਼ਰਮ ਲੋਕਾਂ ਤੋਂ ਕਿ ਇਹ ਜਿਹੜੇ ਦਰਖਤ ਲੱਗੇ ਆ ਨਾ, ਇਹ ਗਰੀਬਾਂ ਦੇ ਏਸੀ ਆ।
ਕੋਈ ਕਿਸੇ ਤੇ ਤਰਸ ਨਹੀਂ ਕਰਦਾ। ਗਰਮੀਆਂ ਦੇ ਵਿੱਚ ਕਿਤੇ ਬੈਠਣ ਲਈ ਜਗ੍ਹਾ ਨਹੀਂ, ਅਮੀਰ ਲੋਕ ਤੇ ਏਸੀ 'ਚ ਬਹਿ ਜਾਂਦੇ ਆ, ਪੱਖਿਆਂ ਥੱਲੇ ਬਹਿ ਜਾਂਦੇ ਆ, ਪਰ ਇਹ ਜਿਹੜੇ ਦਰਖਤ ਆ, ਇਹ ਨਹੀਂ ਕੱਟਣੇ ਚਾਹੀਦੇ। ਇਹ ਕੱਟਣ ਵਾਲਿਆਂ ਨੂੰ ਮਤਲਬ ਇੰਨੀ ਕੁ ਸਜ਼ਾ ਦੇਣੀ ਚਾਹੀਦੀ ਆ ਕਿ ਜਿਹੜੀ ਜਿੰਨੀ ਵੀ ਦਿੱਤੀ ਜਾਵੇ ਘੱਟ ਆ। ਕਿੱਡਾ ਸੋਹਣਾ ਵਾਤਾਵਰਣ ਆ, ਦਰਖਤ ਲੱਗੇ ਆ, ਲੋਕ ਥੱਲੇ ਬੈਠੇ ਆ। ਅੱਗੇ ਗਰਮੀਆਂ ਆ ਜਾਣੀਆਂ, ਗਰਮੀਆਂ 'ਚ ਵੀ ਲੋੜ ਆ ਆਪਾਂ ਨੂੰ ਛਾਂ ਦੀ। ਇਸ ਕਰਕੇ ਇਹ ਦਰਖਤ ਕੱਟਣ ਵਾਲੇ ਨੂੰ ਬਹੁਤ ਵੱਡੀ ਸਜ਼ਾ ਦੇਣੀ ਚਾਹੀਦੀ ਆ। ਮੈਂ ਤੇ ਕਮਿਸ਼ਨਰ ਸਾਹਿਬ ਨੂੰ ਇਹੋ ਹੀ ਮੰਗ ਕਰਦਾ ਵੀ ਜਿਨ੍ਹਾਂ ਨੇ ਦਰਖਤ ਕੱਟੇ ਆ, ਉਹਨਾਂ ਨੂੰ ਸਜ਼ਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਮੈਂ ਸਾਹਿਲ ਸੇਠੀ ਦੱਸਣਾ ਚਾਹੁੰਦਾ, ਜਿੱਦਾਂ ਕਿ ਤੁਸੀਂ ਮੇਰੇ ਧਿਆਨ 'ਚ ਲਿਆਂਦਾ ਹੈ ਕਿ ਇੱਥੇ ਜਿਹੜੇ ਜਿਹੜੇ ਦਰਖਤ ਹੈ, ਉਹ ਬਿਨਾਂ ਆਗਿਆ ਤੇ ਬਿਨਾਂ ਪਰਮਿਸ਼ਨ ਤੋਂ ਕੱਟੇ ਗਏ ਨੇ, ਜਿਹਦੀ ਕੋਈ ਪਰਮਿਸ਼ਨ ਨਹੀਂ ਹੈ। ਤੁਸੀਂ ਸੁਸਾਇਟੀ ਵਾਲਿਆਂ ਨੇ ਵੀ ਜਾਂ ਕਿਸੇ ਨੇ ਵੀ ਕਿਸੇ ਅਫਸਰ ਸਾਹਿਬਾਨ ਨੂੰ ਜਿਹੜਾ ਵੀ ਮੰਗ ਪੱਤਰ ਦਿੱਤਾ ਹੈ, ਸਪੈਸ਼ਲ ਤੌਰ 'ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਹੈ ਕਮਿਸ਼ਨਰ ਸਾਹਿਬ ਨੂੰ ਵੀ ਕਿ ਜਲੰਧਰ ਸ਼ਹਿਰ ਨੂੰ ਗ੍ਰੀਨ ਬੈਲਟ ਬਣਾਉਣਾ ਹੈ, ਤਾਂ ਕਿ ਜਿਹੜਾ ਸਾਡਾ ਵਾਤਾਵਰਨ ਹੈ ਉਹ ਇੱਕ ਅੱਛਾ ਬਣੇ। ਜਿਹੜੇ ਵੀ ਬੰਦਿਆਂ ਨੇ ਬਿਨਾਂ ਪਰਮਿਸ਼ਨ ਤੋਂ ਇਹ ਕੰਮ ਕੀਤਾ ਵਾ, ਜੇ ਤੁਸੀਂ ਉਹਨਾਂ ਦੀ ਐਪਲੀਕੇਸ਼ਨ ਜਾਂ ਕਿਸੇ ਵੀ ਅਫਸਰ ਕੋਲ ਹੋਏਗੀ ਔਰ ਉਹ ਸਰਕਾਰ ਜਾਂ ਜਿਹੜੀਆਂ ਵੀ ਸੁਸਾਇਟੀਆਂ ਨੇ ਉਹ ਮੰਗ ਪੱਤਰ ਰੱਖਿਆ ਹੈ, ਮੈਂ ਵੀ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਕਰੂੰਗਾ ਕਿ ਜਿਹੜੇ ਬਿਨਾਂ ਆਗਿਆਕਾਰੀ ਬੰਦਿਆਂ ਨੇ ਇਹ ਜਿਹੜੇ ਪਿੱਪਲ ਜਾਂ ਕੋਈ ਦਰਖਤ ਕੱਟੇ ਆ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਨੂੰ ਉਸ ਚੀਜ਼ ਦੀ ਸਜ਼ਾ ਜਿਹੜੀ ਆ ਉਹ ਮਿਲਣੀ ਚਾਹੀਦੀ ਹੈ, ਕਰਨੀ ਚਾਹੀਦੀ ਹੈ।
ਅੱਜ ਜਿੱਥੇ ਧੰਨ ਧੰਨ ਸ਼੍ਰੀ ਨਾਨਕ ਦੇਵ ਅਤੇ ਰਾਮਦਾਸ ਪ੍ਰਕਾਸ਼ ਦਿਵਸ ਸਮੂਹ ਪੱਤਰਕਾਰ ਭਾਈਚਾਰੇ ਨੇ ਲਗਾਇਆ ਗਿਆ ਲੰਗਰ, ਰਾਜਨੀਤਿਕ ਧਾਰਮਿਕ ਜਥੇਬੰਦੀਆਂ ਨੇ ਕੀਤੀ ਸ਼ਮੂਲੀਅਤ। ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਜੋ ਵੀ ਇੱਥੇ ਰਾਜਨੀਤਿਕ ਤੇ ਧਾਰਮਿਕ ਜਥੇਬੰਦੀਆਂ ਪਹੁੰਚੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਮਨਪ੍ਰੀਤ ਜੋ ਸਾਡੇ ਮੇਨ ਹੈ, ਉਹਨਾਂ ਦਾ ਧੰਨਵਾਦ, ਉਹਨਾਂ ਦਾ ਧੰਨਵਾਦ।